ਬਠਿੰਡਾ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਉੱਤੇ ਖਾਲਿਸਤਾਨ ਦੇ ਨਾਅਰੇ ਲਿਖਣ ਵਾਲੇ ਤਿੰਨ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਨੇ ਕੀਤਾ ਕਾਬੂ।
ਗਏ ਸੀ, ਕੀ ਹੈ ਪੂਰਾ ਮਾਮਲਾ?
ਇੱਦਾਂ ਜੀ, ਮੇਰੇ ਨਾਲ ਆਪਣੇ ਡੀਐਸਪੀ ਕਾਊਂਟਰ ਇੰਟੈਲੀਜੈਂਸ ਤੇ ਉਹਨਾਂ ਦੀ ਟੀਮ ਬੈਠੀ ਹੋਈ ਹੈ, ਮਿਸਟਰ ਪ੍ਰਤਾਪ ਸਿੰਘ, ਆਪਣੇ ਹੁਣੇ ਜ਼ਿਲ੍ਹੇ 'ਚ ਰੀਸੈਂਟਲੀ ਪੋਸਟਡ ਹੋਏ ਹੈ। ਆਪਣੇ ਨਾ ਪਿਛਲੇ ਦਿਨੀਂ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ। ਅਹ, ਇਹ ਪਰਚਾ ਤੇ ਤੇਈ ਤਰੀਕ ਨੂੰ ਆਪਾਂ ਦਰਜ ਕੀਤਾ ਸੀ ਅਹ, ਉੱਥੇ ਰਾਮੇ 'ਚ, ਸੈਕਸ਼ਨ ਉੱਨੀ ਸੌ ਇੱਕ ਸੌ ਸਤਾਨਵੇਂ ਇੱਕ ਤੇ, ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ ਉੱਨੀ ਤੇ ਵੀਹ ਦੀ ਰਾਤ ਦਾ, ਕਿਉਂਕਿ ਥੋੜ੍ਹਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਵੇਂ ਹੀ ਪਤਾ ਲੱਗਾ ਤੁਰੰਤ ਐਫ ਆਈ ਆਰ ਦਰਜ ਕੀਤੀ। ਉਹ ਤੇ ਸਕੂਲ ਦੇ ਮਾਨਾ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ ਸਤਾਈ ਤਰੀਕ ਨੂੰ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ। ਸੇਮ ਹੀ ਖਾਲਿਸਤਾਨ ਦੇ ਪ੍ਰ- ਜਿਹੜੇ ਹੈਗੇ ਆ ਸਮਰਥਨ ਵਾਲੇ, ਉਹ ਨਾਅਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ, ਅਹ ਕੇਂਦਰੀ ਵਿਦਿਆਲਿਆ, ਉਹਦੀ ਕੰਧ ਤੇ। ਟੂ ਬਿਗਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਤੋਂ ਹੀ ਸਾਡੀ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ ਕੰਧ ਤੇ ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲ ਨਿਕਲਿਆ ਹੈਗਾ। ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ, ਕੇਵੀ ਸਕੂਲ ਨਈਆਂ ਵਾਲਾ ਥਾਣਾ ਜਿਹੜੇ 'ਚ ਪੈਂਦਾ ਹੈਗਾ, ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ। ਜਿਹੜੇ ਫਿਰੋਜ਼ਪੁਰ ਵਾਲੇ ਸਨ, ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ ਹੈ, ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ, ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ। ਉਹਦੇ ਨਾਲ ਟੱਚ 'ਚ ਸਨ ਉਹ, ਉਹਨਾਂ ਉਹਦੇ ਉਹਨਾਂ ਨਾਲ ਟੱਚ ਸਨ। ਉਹਨਾਂ ਨੇ ਹੀ ਜਾਣੀ ਕਿ ਹੈਂਡਲਰ, ਜਿਹਨੂੰ ਆਪਾਂ ਕਹਿੰਦੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੋਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ, ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ। ਤਾਂ ਉਹਨੇ ਹੀ ਤਾਂ ਕਿਹਾ ਸੀ, ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ, ਤੇ ਉਹਨਾਂ ਨੇ ਉਹਦੇ ਕਹਿਣ ਤੇ ਕੀਤਾ ਸੀ। ਤੇ ਫਿਰ ਅਸੀਂ ਜਿਹੜੇ ਨਵਜੋਤ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ, ਇਹਨੂੰ ਗ੍ਰਿਫਤਾਰ ਜਦੋਂ ਕੀਤਾ ਹੈਗਾ ਸਾਡੀ ਟੀਮ ਨੇ, ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਵਾਂ ਤੋਂ ਜਿੰਨੀ ਕੋਈ ਕਹਿੰਦੇ ਬਰਾਮਦ ਕੀਤੇ ਹੈਗੇ। ਚਾਰ ਮੋਬਾਈਲ ਫੋਨ ਕੀਤੇ ਹੈ, ਇੱਕ ਜੀਓ ਦੀ ਡੋਂਗਲ ਹੈ ਜਿਹਦੇ ਰਾਹੀਂ ਇਹ ਡਾਟਾ ਵਰਤਦੇ ਸੀ। ਸੋ ਸਿਮੀਲਰਲੀ ਜਿਹੜਾ ਇਹ ਜਿਹੜਾ ਰਾ- ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ, ਜਿਹੜਾ ਕਿ ਕਾਊਂਟਰ ਇੰਟੈਲੀਜੈਂਸ, ਤੇ ਮੈਂ ਜਿੱਦਾਂ ਦੱਸਿਆ ਆਪਾਂ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ। ਤਾਂ ਉਹ ਜਿਹੜਾ ਰਾ- ਇਹਨਾਂ ਨੇ ਅਹ, ਇਹਨਾਂ ਦੀ ਮਦਦ ਨਾਲ, ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ, ਟੈਕਨੀਕਲ ਵੀ ਹੁੰਦੀ ਆ, ਉਹ ਹੁੰਦੀ ਆ, ਤਾਂ ਉਹ ਜਿਹੜਾ ਬੰਦਾ ਇਹ ਫੜਿਆ ਰਾਮੇ ਵਾਲੇ ਚ, ਉਹ ਜਿਹੜਾ ਆਪਣੇ ਨਹੀਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਆ।
ਇਹ ਉਹ ਜਿਹੜੇ ਨਵਜੋਤ ਹੋਰੀ ਹੈਗੇ ਆ, ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ, ਤਾਂ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਹੈ। ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ, ਜਿਹੜਾ ਬਾਹਰ ਬੈਠਾ ਹੈਗਾ, ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ। ਜਿਹੜੇ ਤੇ ਹੈਗੇ ਆ ਨਹੀਂ ਵਾਲੇ ਥਾਣੇ ਦੇ, ਉਹਨਾਂ ਦਾ ਤਾਂ ਅਸੀਂ ਰਿਮਾਂਡ ਲੈ ਲਿਆ ਹੈਗਾ। ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ। ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤੇ ਨਹੀਂ ਕਰ ਰਹੇ ਸੀ ਜਾਂ ਕਿਤੇ ਹੋਰ ਕੀਤਾ ਹੋਵੇ, ਸਾਡੇ ਨੋਟਿਸ 'ਚ ਨਾ ਹੋਵੇ। ਤਾਂ ਬਾਕੀ ਸਾਰੇ ਇਹਦਾ ਕਿੱਦਾਂ ਮੋਡਿਊਲ ਆਪਰੇਟ ਹੋਇਆ, ਕੋਈ ਹੋਰ ਤਾਂ ਨਹੀਂ ਪਾਰਟ ਹੈਗਾ। ਸੋ ਇਹ ਹੁਣ ਇਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ।
ਸਰ, ਜਿਸ ਤਰ੍ਹਾਂ ਫਿਰੋਜ਼ਪੁਰ ਦੇ ਰਹਿਣ ਵਾਲੇ ਹੈ, ਇਹਨਾਂ ਨੂੰ ਅਹ, ਕੋਈ ਆਇਡੈਂਟੀਫਾਈ ਕੀਤੀ ਗਈ ਜਗ੍ਹਾ ਵੀ ਤੁਸੀਂ ਇੱਥੇ ਇੱਥੇ ਲਿਖਣੇ ਹੈ ਜਾਂ ਕਿਸ ਤਰ੍ਹਾਂ?
ਜੀ ਜੀ। ਜੇ ਜੋ ਹੁਣ ਤਾਈਂ ਸਾਡੀ ਮੁੱਢਲੀ ਪੁੱਛਗਿੱਛ 'ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ, ਇਹਨਾਂ ਨੂੰ ਜਿਹੜਾ ਬੰਦਾ ਹੈਗਾ, ਹੈਂਡਲਰ ਹੈਗਾ, ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਇਹ ਲਿਖਣੇ। ਜਗ੍ਹਾ ਉਹਨਾਂ ਨੇ ਦੱਸੀ ਸੀ, ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ, ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ।
ਸਰ, ਜਿਹੜਾ ਹੈਂਡਲਰ ਆ, ਉਹਦੀ ਕੀ ਹਿਸਟਰੀ ਹੈ?
ਹੈਂਡਲਰ ਬਾਹਰ ਬੈਠਾ ਹੈ ਜੀ, ਕੈਨੇਡਾ ਬੈਠਾ ਹੈਗਾ।
ਕੋਈ ਮਾਮਲੇ ਵਗੈਰਾ ਦਰਜ ਹੈ ਜਾਂ ਕਿਸ
ਨਹੀਂ, ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ। ਹੁਣ ਉਹਦੀ ਘੋਖ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ, ਉਹਦੀ ਬੈਕਗ੍ਰਾਉਂਡ ਵੀ ਪਤਾ ਕਰਾਂਗੇ, ਵਿ- ਜਿਹਦੇ ਚ ਕਿ ਉਹ ਕ੍ਰਿਮੀਨਲ ਵੀ ਆ ਜੂਗੀ ਸਾਰੀ, ਉਹ ਹੁਣ ਪਤਾ ਆਪਾਂ ਨੂੰ ਲੱਗੇਗਾ।
ਸਰ, ਤੁਸੀਂ ਪੈਸੇ ਦੀ ਕੀਤਾ, ਕਿਹਨੇ ਪੈਸੇ ਭੇਜੇ, ਕਿੰਨੇ ਪੈਸੇ ਭੇਜੇ?
ਪੈਸੇ ਦੇਖੋ ਜੀ, ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਂਦੇ ਆ, ਜਿੱਦਾਂ ਇੱਕ ਹੁੰਦੀ ਹੈ ਨੀ ਅਹ, ਇੱਕ ਮਨੀ ਟ੍ਰਾਂਸਫਰ ਵਾਲੇ, ਇਹਦੇ ਚ ਇੱਕ ਰੀਆ ਏਜੰਸੀ ਹੈਗੀ ਹੈ, ਉਹਦੇ ਰਾਹੀਂ ਵੀ ਪੈਸੇ ਆਏ ਆ ਕੁਝ ਇਕੱਤੀ ਕੁ ਹਜ਼ਾਰ ਰੁਪਇਆ, ਕੁਝ ਇਹਦੇ ਬੈਂਕ ਦੇ ਅਕਾਊਂਟਸ 'ਚ ਵੀ ਆਇਆ ਹੈਗਾ। ਸੋ ਉਹ ਬ- ਇੰਨਾ ਕੁ ਹਜੇ ਮੁੱਢਲਾ ਸਾਨੂੰ ਪਤਾ ਲੱਗਾ, ਅਰਾਊਂਡ ਲੱਖ ਦੇ ਨੇੜੇ ਪੈਸਾ ਤੇ ਹੈਗਾ ਜਿਹੜਾ ਅਸੀਂ ਟਰੈਕ ਕੀਤਾ, ਲੱਖ ਪਲੱਸ ਹੀ ਹੈ। ਬਾਕੀ ਨੂੰ ਅਸੀਂ ਹੋਰ ਹਜੇ ਜਾਣੀ ਕਿ ਏਜੰਸੀਆਂ ਤੋਂ ਸਾਰਾ ਪਤਾ ਕਰਾਂਗੇ, ਹੋਰ ਹੀ ਨਾ ਆਇਆ ਹੋਵੇ ਪੈਸਾ।
ਤੇ ਕਿੰਨੇ ਵਾਰੀ ਪੈਸੇ ਪਏ ਗਏ?
ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਕਿਸ਼ਤਾਂ, ਕਦੀ ਪੰਜ, ਕਦੀ ਦਸ ਕਰਕੇ ਉਹਨੇ ਇੰਨੇ ਸਾਰੇ ਪੈਸੇ। ਹਾਂਜੀ।
ਇਹਦੇ ਖਾਤੇ ਕਿਹਦੇ ਪੈਸੇ?
ਇਹ ਜਿਹੜਾ ਜੋਤੀ ਹੋਰਾਂ ਦੇ ਖਾਤੇ 'ਚ ਆਏ ਸੀ। ਇਹ- ਇਹਨੇ ਗਾਂਹ ਫਿਰ ਆਹ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ ਰਾਮੇ ਵਾਲਾ, ਇਹਨੂੰ ਇਹਨੇ ਗਾਂਹ ਦਿੱਤੇ ਸੀ, ਜਿੱਦਾਂ ਯੂਪੀਆਈ ਇਦਾਂ ਟੈਕ ਦਿੱਤੇ ਸੀ।
ਸਰ, ਜਿਵੇਂ ਦੋਨੇ ਇੱਕ ਪਿੰਡ ਦੇ ਰਹਿਣ ਵਾਲੇ, ਆਪਸ ਵਿੱਚ ਕੋਈ ਰਿਸ਼ਤੇਦਾਰੀ ਹੈ?
ਪਿੰਡ ਦੇ ਪਿੰਡ ਦੇ ਰਹਿਣ ਰਹਿਣ ਪਿੰਡ ਦੇ ਰਹਿਣ ਵਾਲੇ, ਇੱਕ ਦੂਜੇ ਨੂੰ ਵੈਸੇ ਹੀ ਜਾਣਦੇ।
ਸਰ, ਸੰਪਰਕ 'ਚ ਕਿਵੇਂ ਆਏ ਇਹਨਾਂ ਦੇ ਪਤਾ ਲੱਗਿਆ?
ਜਿੱਦਾਂ ਅਹ, ਕੌਣ ਅਹ, ਜਿਹੜੇ ਤੇ ਪਿੰਡਾਂ ਦੇ ਰਹਿਣ ਵਾਲੇ ਆ, ਉਹ ਤੇ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ। ਜਿਹੜੇ ਦੂਸਰੇ ਹੈਗੇ ਆ, ਉਹ ਜਿਹੜਾ ਬੰਦਾ ਬਾਹਰ ਬੈਠਾ, ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਹੈਗਾ, ਉਹਦੇ ਨਾਲ ਹੀ ਸੰਪਰਕ 'ਚ ਆਏ ਆ।
ਜਿਹੜਾ ਜਿਹੜੇ ਫਾਰਮ ਦੀ ਤੁਸੀਂ ਗੱਲ ਕਰ ਰਹੇ ਹੋ, ਬੰਦਾ ਪੰਜਾਬ ਦਾ ਕਿੱਥੇ ਦਾ ਰਹਿਣ ਵਾਲਾ?
ਮੈਂ।